ਮੈਨੂੰ ਬਹੁਤ ਸੱਚੀ ਯਾਰ, ਮੈਂ ਜਜ਼ਬਾਤੀ ਜਿਹਾ ਬੰਦਾ, ਮੈਨੂੰ ਗੁੱਸਾ ਆਪਣੇ ਆਪ ਦੇ ਵਿੱਚ ਬਹੁਤ ਆਉਂਦਾ ਵੀ ਮੈਨੂੰ ਯਾਰ ਇਹ ਵੀ ਗੱਲਾਂ ਬੋਲ ਕਿਵੇਂ ਸਕਦੇ ਨੇ, ਇਹਦੀ ਔਕਾਤ ਕੀ ਆ ਯਾਰ।
ਅੱਜ ਪੰਜਾਬ ਦੇ ਇਲਾਕਿਆਂ ਦੇ ਵਿੱਚ bhana sidhu bhana sidhu ਹੋਈ ਪਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨ ਹੀ bhana sidhu ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਸਨ। ਉੱਥੇ ਹੀ ਦੂਜਾ ਪਰਚਾ ਪਿਆ ਸੀ ਇਹਨਾਂ ਦਾ ਚੈਨ ਚੋਰੀ ਕਰਨ ਦਾ। ਹਾਲੇ ਦੋਵਾਂ ਕੇਸਾਂ ਦੇ ਵਿੱਚੋਂ ਤਾਂ ਬਰੀ ਨਹੀਂ ਹੋਏ ਸੀ, ਸੋ ਤੀਜਾ ਕੇਸ ਫੇਰ ਤਿਆਰ ਹੋ ਗਿਆ bhana sidhu ਦੇ ਖਿਲਾਫ। ਜੀ ਹਾਂ, bhana sidhu ਦੇ ਖਿਲਾਫ ਤੀਜਾ ਕੇਸ ਦਰਜ ਕਰ ਦਿੱਤਾ ਗਿਆ ਹੈ। ਧਾਰਾ ਤਿੰਨ ਸੌ ਚੁਰਾਸੀ ਦੇ ਤਹਿਤ ਕੀਤਾ ਪਰਚਾ। ਇਹ ਪਰਚਾ ਅਬੋਹਰ ਸ਼ਹਿਰ ਦੇ ਵਿਅਕਤੀ ਵੱਲੋਂ ਕਰਾਇਆ ਗਿਆ ਹੈ। ਇਹ ਤੀਜਾ ਪਰਚਾ ਨਜਾਇਜ਼ ਪੈਸੇ ਮੰਗਣ ਤੇ ਕਰਾਇਆ ਗਿਆ ਹੈ। ਸੋ ਦੋਸਤੋ, ਹੁਣ ਤੁਸੀਂ ਵੀ ਦੱਸ ਸਕਦੇ ਹੋਗੇ ਕਿ bhana sidhu ਪੈਸੇ ਲੋਕਾਂ ਕੋਲੋਂ ਲੈਂਦਾ ਸੀ ਜਾਂ ਉਲਟੇ ਲੋਕਾਂ ਦੇ ਮੜਵਾਉਂਦਾ ਸੀ ਡੁੱਬੇ ਹੋਏ ਪੈਸੇ। ਇਹ ਤਾਂ ਗੱਲ ਕਲੀਅਰ ਹੋ ਗਈ ਦੋਸਤੋ ਕਿ ਆਪਣੇ ਪੰਜਾਬ ਦੇ ਵਿੱਚ ਵੈਰੀ ਆਪਣੇ ਹੀ ਹਨ, ਬਾਹਰੋਂ ਸਾਨੂੰ ਕਿਸੇ ਕੋਲੋਂ ਖਤਰਾ ਨਹੀਂ। ਜਿਹੜੇ ਹਰਾਮ ਦੀ ਕਮਾਈ ਤੇ ਪਲਦੇ ਹਨ, ਉਹਨਾਂ ਨੂੰ ਅਕਸਰ ਰੋਕਦੇ ਸੀ bhana sidhu. ਇਸ ਲਈ ਜਿਸ ਦਾ ਦਾ ਸੂਤ ਆਉਂਦਾ ਹੈ, ਉਹ bhana sidhu ਤੇ ਪਰਚਾ ਕਰਾ ਦਿੰਦੇ ਹਨ। ਸੋ ਇੱਕ ਵਾਰੀ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ ਜੇ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।